Gurdaspur ਦੇ ਕੋਲ ਪਿੰਡ ਝਾਵਰ ਵਿਖੇ ਮੋਟਰਸਾਈਕਲ ਅਤੇ ਟਰੈਕਟਰ ਟਰਾਲੀ ਦੀ ਆਪਸ ਵਿੱਚ ਟੱਕਰ ਹੋਣ ਕਰਕੇ ਦੋ ਚਚੇਰੇ ਭਰਾਵਾਂ ਦੀ ਮੌਤ ਹੋ ਗਈ ਤੇ ਇੱਕ ਇਸ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਜਾਣਕਾਰੀ ਦੇ ਮੁਤਾਬਿਕ 8 ਵਰਿਆਂ ਦੇ ਮਨਪ੍ਰੀਤ ਤੇ 9 ਵਰਿਆਂ ਦੇ ਹਰਪ੍ਰੀਤ ਦੋਨੋਂ ਬੱਚੇ ਜਿਹੜੇ ਸੀ, ਉਹ ਸਕੂਲ ਦਾ ਸਾਮਾਨ ਲੈਣ ਮਨਪ੍ਰੀਤ ਦੇ ਪਿਤਾ ਮਨਜਿੰਦਰ ਸਿੰਘ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸਨ ਕਿ ਅੱਗੋਂ ਟਰਾਲੀ ਦੇ ਨਾਲ ਉਹਨਾਂ ਦੀ ਟੱਕਰ ਹੋਣ ਕਰਕੇ ਦੋਨਾਂ ਬੱਚਿਆਂ ਦੀ ਮੌਤ ਹੋ ਗਈ ਤੇ ਇਸ ਵਿੱਚ ਮਨਪ੍ਰੀਤ ਦੇ ਪਿਤਾ ਮਨਜਿੰਦਰ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਪਰਿਵਾਰ ਦਾ ਕਹਿਣਾ ਹੈ ਕਿ ਇਸ ਦੀ ਉਹਨਾਂ ਨੇ ਸ਼ਿਕਾਇਤ ਪੁਲਿਸ ਨੂੰ ਕੀਤੀ ਹੈ, ਪਰ ਪੁਲਿਸ ਨੇ ਅਜੇ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਜਿਸ ਦੇ ਚਲਦਿਆਂ ਪਰਿਵਾਰਕ ਮੈਂਬਰਾਂ ਵੱਲੋਂ ਪਿੰਡ ਬੱਬਰੀ ਦੇ ਬਾਈਪਾਸ ਉੱਤੇ ਰੋਡ ਜਾਮ ਕਰਕੇ ਧਰਨਾ ਲਗਾਇਆ ਤੇ ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਉਹ ਇਹ ਧਰਨਾ ਖਤਮ ਨਹੀਂ ਕਰਨਗੇ। ਜਿਸ ਦੇ ਚਲਦਿਆਂ ਥਾਣਾ ਸਦਰ ਦੇ ਐਸਐਚਓ ਅਮਨਦੀਪ ਸਿੰਘ ਤੇ ਤਿੱਬੜ ਥਾਣੇ ਦੇ ਪੁਲਿਸ ਅਧਿਕਾਰੀ ਕਿਰਨਪ੍ਰੀਤ ਕੌਰ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਸਮਝਾਇਆ, ਪਰ ਉਹਨਾਂ ਨਾਲ ਵੀ ਪਰਿਵਾਰਕ ਮੈਂਬਰਾਂ ਦੀ ਬਹਿਸਬਾਜ਼ੀ ਹੋ ਗਈ। ਪਰ ਉਹਨਾਂ ਨੇ ਭਰੋਸਾ ਦਵਾਇਆ ਹੈ ਕਿ ਉਹ ਬਹੁਤ ਜਲਦ ਦੋਸ਼ੀਆਂ ਤੱਕ ਪਹੁੰਚਣਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨਗੇ। ਜਦਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਟਰਾਲੀ ਚਲਾਉਣ ਵਾਲਾ ਤੇ ਫਰਾਰ ਹੋ ਗਿਆ, ਟਰਾਲੀ ਉਸੇ ਜਗ੍ਹਾ ਸੀ ਤੇ ਟਰਾਲੀ ਦੇ ਮਾਲਕ ਨੇ ਬਾਅਦ ਚੋਂ ਆ ਕੇ ਟਰਾਲੀ ਨੂੰ ਆਪਣੇ ਕੋਲ ਉਹ ਜ਼ਰੂਰ ਲੈ ਗਿਆ ਤੇ ਪੁਲਿਸ ਨੇ ਉਸ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ, ਜਿਸ ਦੇ ਚਲਦਿਆਂ ਉਹਨਾਂ ਨੂੰ ਸ਼ੱਕ ਹੈ ਕਿ ਪੁਲਿਸ ਉਹਨਾਂ ਨੂੰ ਇਨਸਾਫ ਨਹੀਂ ਦਵਾਏਗੀ। ਜਦਕਿ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਐਸੀ ਕੋਈ ਗੱਲ ਨਹੀਂ ਹੈ, ਉਹਨਾਂ ਵੱਲੋਂ ਜਾਂਚ ਚੱਲ ਰਹੀ ਹੈ।
ਭਾਈ, ਮੇਰਾ ਨਾਂ ਰੀਪੂ ਆ, ਨਵਾਂ ਪਿੰਡ ਝਾਵਰ। ਤੇ ਮੇਰੇ ਕੱਲ੍ਹ ਭਤੀਜਿਆਂ ਦੀ ਡੈਥ ਜੀ ਹੋ ਗਈ ਆ, ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ, ਕਿਉਂਕਿ ਉੱਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਨੇ, ਬਹੁਤ ਤੇਜ਼ ਰਫ਼ਤਾਰ 'ਚ ਸੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਨੇ ਸਾਡੇ ਮਤਲਬ ਕਿ ਭਰਾ ਮੇਰੇ ਵੱਲ ਨੂੰ ਕਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹ ਨਾ ਟਰਾਲੀ ਥੱਲੇ ਆ ਗਏ ਮਗਰਲੇ ਟਾਇਰ ਦੇ ਦੋ ਬੱਚੇ। ਉਹ ਆਪਣੇ ਸਕੂਲ ਦੇ ਪੈਨ ਲੈਣ ਜਾਣ ਡੇ ਸੀ, ਕਿਉਂਕਿ ਕੱਲ੍ਹ ਸ਼ਾਮ ਮਤਲਬ ਕਿ 7, 7:30 ਵਜੇ ਦੀ ਟਾਈਮ ਗੱਲ ਆ। ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੁੱਟਤਾ, ਉਹਨੇ ਖਿਲਾਰਨ ਦੀ ਬਜਾਏ ਫੇਰ ਰੇਸ ਦੇ ਕੇ ਚੁੱਕ ਤੇ ਉਹ ਟਾਇਰ ਉੱਤੋਂ ਦੀ ਲੰਘ ਗਿਆ ਉਹਨਾਂ ਦੇ। ਹਾਂਜੀ, ਇੱਕ ਦੀ ਮੌਕੇ ਤੇ ਡੈਥ ਹੋਈ, ਇੱਕ ਰਸਤੇ 'ਚ ਜਾਂਦੇ ਜਾਂਦੇ।
ਅੱਛਾ ਜੀ।
ਇੱਕ ਦੀ 10 ਸਾਲ ਤੇ ਇੱਕ ਦੀ 9 ਸਾਲ ਸੀ।
ਕੀ ਨਾਮ?
ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ। ਨਹੀਂ, ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈ ਆਂਦਾ ਸੀ ਵਾਪਸ।
ਅੱਛਾ, ਵਾਪਸ।
ਹਾਂਜੀ, ਹਾਂਜੀ, ਉਹ ਵੀ ਸੀਰੀਅਸ ਆ, ਉਹ ਵੀ ਹੋਸ਼ ਨਹੀਂ ਕਰਨ ਡਿਆ ਕੱਲ੍ਹ ਦੀ। ਕੰਪਲੇਂਟ ਕਰਨ ਤੇ ਡੇ ਆ, ਪਰ ਉਹ ਟਾਈਮ ਹੀ ਬੜਾ ਲਾਉਣ ਡੇ ਆ। ਤੇ ਮੰਗ ਇਹੀ ਇਨਸਾਫ ਕਿ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਫੋਟੋ ਆਈ ਤੇ ਹੈਗੀ ਆ, ਦੇਖਣੀ ਪੈਣੀ ਆ, ਮੁੰਡੇ ਕੋਲ ਹੈਗੀ, ਕਿਸੇ ਕੋਲ ਕਢਵਾ ਲਾਂਗੇ। ਉਹ ਉੱਤੇ ਉਹ ਸਾਈਡ ਤੇ ਨਾ ਟਰਾਲੀ ਦੇ ਕੇ ਤੇ ਛੱਡ ਕੇ ਤੇ ਭੱਜ ਗਿਆ ਸੀ। ਫਿਰ ਮਾਲਕ ਆਏ ਆ, ਮਾਲਕਾਂ ਨੇ ਆਪਣੇ ਚੋਰੀ ਕਰਕੇ ਟਰਾਲੀ ਫਿਰ ਲੈ ਗਏ, ਦੂਜੀ ਚਾਬੀ ਲਿਆ ਕੇ ਨਾ ਤੇ ਉਹ ਟਰਾਲੀ ਫਿਰ ਲੈ ਕੇ ਭੱਜ ਗਏ, ਕਿਉਂਕਿ ਮੁੰਡੇ ਜੀ ਨਸ਼ੇੜੀ ਸੀ, ਮਤਲਬ ਕਿ ਰੱਖੇ ਦੇ 200-300 ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ। ਉਹਦਾ ਨਾਂ ਆ ਬੋਬੀ।
ਉਹਦਾ ਨਾਂ ਬੋਬੀ ਆ। ਹਾਂਜੀ, ਦਿੱਤੀ ਆ, ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਣ ਡਿਆ ਸਾਨੂੰ ਤੇ ਨਹੀਂ ਤੇ ਜੇ ਨਹੀਂ ਹੋਣ ਡਿਆ ਅਸੀਂ ਫਿਰ ਧਰਨਾ ਲਾ ਲੱਗੇ ਆ ਜਾ ਕੇ, ਜੇ ਸਾਡੀ ਨਹੀਂ ਕਾਰਵਾਈ ਹੋਣ ਡਈ। ਜੇ ਤੇ ਨਾ ਸੁਣਵਾਈ ਹੋਈ ਸਾਡੀ ਲਾਸ਼ਾਂ, ਉਹ ਵਿਚਾਰੇ ਮੁੰਡੇ ਸਾਡੇ ਡੀਕਣ ਡੇ ਉੱਥੇ ਤੇ ਹਾਲੇ ਤੱਕ ਲਾਸ਼ਾਂ ਨਹੀਂ ਮਿਲਣ ਡੀਆਂ ਸਾਨੂੰ, ਕਿਉਂਕਿ ਪੁਲਿਸ ਟਾਈਮ ਬੜਾ ਲਾਉਣ ਡਈ ਆ। ਬਸ ਜਦੋਂ ਉਹਨੂੰ ਪੁੱਛੀਏ ਕਿ ਬਸ ਹੋ ਲੱਗਾ ਹੋ ਲੱਗਾ, ਸਵੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ।
ਉੱਥੇ 17 ਨੰਬਰ FIR ਦਰਜ ਰਜਿਸਟਰ ਕਰ ਲਈ ਗਈ ਆ ਤੇ ਜਲਦੀ।
ਕਿੰਨੇ ਕਿੰਨੇ ਲੋਕਾਂ ਦੇ ਮਾਮਲਾ ਦਰਜ ਆ?
ਜਿਹੜਾ ਜਿਹਦਾ ਟਰੈਕਟਰ ਟਰਾਲੀ ਸੀ, ਓਨਰ ਤੇ ਕਰ ਲਿਆ ਗਿਆ। ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਟਰੈਕਟਰ ਟਰਾਲੀ ਸਾਡੇ ਕੋਲ ਆ।
ਆਇਆ ਗਿਆ।
ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ FIR register ਨਹੀਂ ਹੋਈ, ਉਹਨਾਂ ਨੂੰ ਕਾਪੀ ਵਿਖਾ ਦਿੱਤੀ ਗਈ ਆ। ਆਲਰੇਡੀ ਕਾਰਵਾਈ ਅੱਗੇ ਚੱਲਦੀ ਪਈ ਹੈ ਪ੍ਰੋਸੀਡਿੰਗ 'ਚ। ਇੱਕ ਤੇ ਹੋਇਆ ਵਾ ਜਿਹੜਾ ਓਨਰ ਆ ਟਰੈਕਟਰ ਟਰਾਲੀ ਦਾ।
ਕਿੰਨਾ FIR number?
17 number. ਬਿਲਕੁਲ ਜੀ, ਰੋਡ ਚੱਲ ਪਿਆ।